ਭਾਰਤੀਆਂ ਦਾ ਨਾਮ ਇੱਕ ਹੋਰ ਚੋਰੀ ਦੇ ਵਿੱਚ ਆਇਆ ਹੈ। ਨਿਊਜ਼ੀਲੈਂਡ ਦੇ ਇੱਕ ਫਾਰਮਾਸਿਸਟ ਨੇ ਆਪਣੀ ਨੌਕਰੀ ਦੇ ਵਿੱਚ ਅਣਗਹਿਲੀ ਕੀਤੀ। ਇੰਨਾ ਹੀ ਨਹੀਂ, ਉਸਨੇ ਬਲਕਿ ਆਪਣੀ ਨੌਕਰੀ 'ਚ ਧੋਖਾ ਕਰਦਿਆਂ ਕਈ ਸਾਲਾਂ ਤੱਕ ਦਵਾਈਆਂ ਚੋਰੀ ਕਰਕੇ ਟ੍ਰੇਡ ਮੀ ਤੇ ਵੇਚੀਆਂ। ਇਸ ਗੈਰ ਕਾਨੂੰਨੀ ਕੰਮ ਦੇ ਨਾਲ ਉਸਨੇ 1,26,000 ਡਾਲਰ ਵੀ ਕਮਾਏ ਨੇ। ਅਸੀਂ ਗੱਲ ਕਰ ਰਹੇ ਹਾਂ ਭਾਰਤੀ ਮੂਲ ਦੇ ਜਯੰਤ ਪਟੇਲ ਦੀ, ਜੋ ਇੱਕ ਫਾਰਮਾਸਿਸਟ ਸੀ, ਲੇਕਿਨ ਇਸ ਦੇ ਬਾਵਜੂਦ ਉਹ ਫਾਰਮੇਸੀ ਵਾਸਤੇ ਜ਼ਿਆਦਾ ਸਟਾਕ ਮੰਗਾਉਂਦਾ ਅਤੇ ਇਸ ਦੇ ਨਾਲ ਹੇਰਾਫੇਰੀ ਵੀ ਕਰਦਾ। ਚੋਰੀ ਕੀਤੀਆਂ ਇਹਨਾਂ ਦਵਾਈਆਂ 'ਚ allergy, anti allergic, anti fungal treatment, iron supplements, nicotine lozenges, eye drops ਤੇ ਹੋਰ ਵੀ ਕਈ ਤਰ੍ਹਾਂ ਦੀਆਂ ਦਵਾਈਆਂ ਸ਼ਾਮਲ ਸੀ। ਇਹਨਾਂ 4 ਸਾਲਾਂ ਦੇ ਵਿੱਚ ਉਹਨੇ 6000 ਲਿਸਟਿੰਗ ਟ੍ਰੇਡ ਮੀ ਤੇ ਪਾਈਆਂ, ਜਿਹਦੇ ਵਿੱਚੋਂ 2000 ਵਿਕੀਆਂ ਵੀ, ਜਿਸ ਦੇ ਨਾਲ ਉਹਨੂੰ 1,26,000 ਡਾਲਰ ਵੀ ਮਿਲੇ। ਲੇਕਿਨ ਜਦੋਂ ਉਸ ਨੂੰ 2020 ਦੇ ਵਿੱਚ ਪੁੱਛਗਿੱਛ ਕੀਤੀ ਗਈ, ਜਿੱਥੇ ਉਹਨੇ ਚੋਰੀ ਕਬੂਲ ਵੀ ਕੀਤੀ, ਤਕਰੀਬਨ 1 ਲੱਖ ਡਾਲਰ ਵਾਪਸ ਵੀ ਕਰ ਦਿੱਤਾ। ਮਗਰ ਇਸ ਦੇ ਬਾਵਜੂਦ ਉਸ ਨੂੰ ਹੁਣ ਦੁਬਾਰਾ ਨੌਕਰੀ ਤੇ ਆਉਣ ਤੋਂ ਪਹਿਲਾਂ ਆਪਣੀ ਇਮਾਨਦਾਰੀ ਸਾਬਤ ਕਰਨੀ ਪਵੇਗੀ ਤੇ ਇਸ ਦੇ ਨਾਲ ਹੀ ਉਹਦੇ ਤੇ ਹੁਣ ਵਾਧੂ ਖਰਚੇ ਵੀ ਲਾਏ ਗਏ ਨੇ, ਜੁਰਮਾਨੇ ਵੀ ਲਾਏ ਗਏ ਨੇ।